ਜੋ ਉਹਨਾਂ ਨੇ ਅੱਜ ਕੀਤਾ, ਸੋਲਾਂ ਸੌ ਕਰੋੜ ਰੁਪਈਆ ਪੰਜਾਬ ਨੂੰ ਦੇ ਕੇ ਚਲੇ ਗਏ। ਪ੍ਰਧਾਨ ਮੰਤਰੀ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਤੁਹਾਡੇ ਵੱਲ ਬਕਾਇਆ ਰਹਿੰਦਾ, ਸਾਨੂੰ ਕਿਉਂ ਨਹੀਂ ਦੇ ਰਹੇ? ਸਾਡੀ ਪਾਰਟੀ ਦੇ ਪ੍ਰਧਾਨ ਨੇ ਤੁਹਾਡੇ ਕੋਲ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਲਈ ਮੰਗਿਆ ਸੀਗਾ। ਅਸੀਂ ਸਰ ਬਾਰਡਰ ਤੇ ਸੀਗੇ, ਅਸੀਂ ਤੁਹਾਨੂੰ ਕਿਹਾ ਸੀ ਕਿ ਅਜਨਾਲਾ ਹਲਕਾ ਜੰਗਾਂ ਦਾ ਸਾਹਮਣਾ ਵੀ ਕਰਦਾ, ਅਜਨਾਲਾ ਹਲਕਾ ਹੜ੍ਹਾਂ ਦਾ ਸਾਹਮਣਾ ਵੀ ਕਰਦਾ, ਸਾਨੂੰ ਘੱਟੋ ਘੱਟ ਜਿਹੜਾ ਉਹ ਤੁਸੀਂ ਦੋ ਹਜ਼ਾਰ ਕਰੋੜ ਰੁਪਈਆ ਦਿਓ। ਪਰ ਸਰ, ਜੈਸੇ ਤੁਸੀਂ ਆਏ ਸੀ ਹੈਲੀਕਾਪਟਰ ਦੇ ਉੱਤੋਂ ਦੀ ਲੰਘ ਕੇ ਤੁਸੀਂ ਉੱਦਾਂ ਹੀ ਵਾਪਸ ਜਿਹੜੇ ਚਲੇ ਗਏ ਹੋ। ਇਹ ਬੜੀ ਦੁੱਖਦ ਗੱਲ ਹੈ। ਪਰ ਤੁਸੀਂ ਪਿਛਲੇ ਦਿਨੀ ਅਫਗਾਨਿਸਤਾਨ 'ਚ ਗਏ ਸੀਗੇ, ਜਿੱਥੇ ਤਾਲਿਬਾਨਾਂ ਦੀ ਸਰਕਾਰ ਹੈ, ਤੁਸੀਂ ਉਹਨਾਂ ਨੂੰ ਤਾਂ ਗੱਫੇ ਦੇ ਆਏ, ਉਹਨਾਂ ਦੀਆਂ ਸੜਕਾਂ ਬਣਾਵਾਂਗੇ, ਉਹਨਾਂ ਦੀ ਇੱਦਾਂ ਕਰਾਂਗੇ। ਸਰ, ਜਿਹੜੀਆਂ ਅਜਨਾਲੇ 'ਚ ਸੜਕਾਂ ਟੁੱਟ ਗਈਆਂ ਕੌਣ ਬਣਾਊਗਾ? ਜਿਹੜੀਆਂ ਸੁਲਤਾਨਪੁਰ ਲੋਧੀ 'ਚ ਟੁੱਟ ਗਈਆਂ ਉਹ ਕੌਣ ਬਣਾਊਗਾ? ਜਿਹੜੀਆਂ ਫਾਜ਼ਿਲਕਾ ਫਿਰੋਜ਼ਪੁਰ 'ਚ ਟੁੱਟ ਗਈਆਂ ਉਹ ਕੌਣ ਬਣਾਊਗਾ? ਸੋ ਮੈਨੂੰ ਤਾਂ ਲੱਗਦਾ ਸਰ, ਤਾਲਿਬਾਨਾਂ ਵਾਸਤੇ ਵੱਧ ਪੈਸੇ, ਅਸੀਂ ਪੰਜਾਬ ਜਿਹੜਾ ਇਸ ਦੇਸ਼ ਲਈ ਹਮੇਸ਼ਾ ਲੜਦਾ ਰਿਹਾ, ਦੇਸ਼ ਲਈ ਹਰ ਤਰ੍ਹਾਂ ਦੀ ਕੰਟਰੀਬਿਊਸ਼ਨ ਕਰਦਾ ਰਿਹਾ, ਤੇ ਉਹਨਾਂ ਨੂੰ ਸੋਲਾਂ ਸੌ ਕਰੋੜ ਰੁਪਈਆ ਅੱਜ ਤੁਸੀਂ ਸਾਡੇ ਨਾਲ ਮਜ਼ਾਕ ਕਰਕੇ ਚਲੇ ਗਏ ਹੋ। ਮੈਂ ਤੁਹਾਡੇ ਇਸ ਐਲਾਨ ਦੀ ਨਿੰਦਾ ਕਰਦਾ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਉਹੀ ਬੀਜੇਪੀ ਆ ਜਿਹਦੇ ਕਰਕੇ ਸਾਢੇ ਸੱਤ ਸੌ ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀਗਾ। ਇਹ ਉਹੀ ਬੀਜੇਪੀ ਆ, ਨਾ ਕਿਸਾਨ ਹਮਾਇਤੀ ਆ, ਨਾ ਪੰਜਾਬ ਹਮਾਇਤੀ ਆ, ਇਹ ਕਿਸਾਨ ਵਿਰੋਧੀ ਵੀ ਆ, ਪੰਜਾਬ ਵਿਰੋਧੀ ਵੀ ਆ। ਅੱਜ ਫੇਰ ਪ੍ਰਧਾਨ ਮੰਤਰੀ ਜੀ ਆਪਣਾ ਚਿਹਰਾ ਜਿਹੜਾ ਉਹ ਦੱਸ ਗਏ। ਉਸ ਦਿਨ ਚੌਹਾਨ ਸਾਹਿਬ ਵੀ ਆਏ ਸੀ, ਉਹਨਾਂ ਨੂੰ ਵੀ ਕਿਹਾ ਸੀ, ਪਰ ਪ੍ਰਧਾਨ ਮੰਤਰੀ ਜੀ ਤੁਸੀਂ ਪੰਜਾਬ ਨਾਲ ਬਹੁਤ ਵੱਡਾ ਅੱਜ ਜਿਹੜਾ ਧੋਖਾ ਕਰਕੇ ਗਏ ਜੇ। ਪੰਜਾਬ ਨੇ ਦੇਸ਼
ਸੋਲਾਂ ਸੌ ਕਰੋੜ ਰੁਪਈਆ ਜਿਹੜਾ ਪੰਜਾਬ ਦੇ ਲਈ ਜਾਰੀ ਕਰਤਾ। ਮੋਦੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਫੌਰੀ ਰਾਹਤ ਦੇ ਲਈ ਜਿਹੜੇ ਇਹ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਜਾਰੀ ਕੀਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆ ਕੇ ਸਾਡਾ ਹਾਲ ਪੁੱਛਿਆ, ਹਾਲ ਵੇਖਿਆ, ਉਹਦੇ ਲਈ ਵੀ ਤੁਹਾਡਾ ਧੰਨਵਾਦ ਹੈ। ਤੇ ਉਸ ਤੋਂ ਬਿਨਾਂ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਡਿਜ਼ਾਸਟਰ ਫੰਡ ਦੇ ਵਿੱਚ ਪਹਿਲਾਂ ਹੀ ਪਿਆ, ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਡਿਜ਼ਾਸਟਰ ਫੰਡ ਦੇ ਵਿੱਚ ਪਹਿਲਾਂ ਪਿਆ, ਤੇ ਪੰਜਾਬ ਸਰਕਾਰ ਨੇ ਅਜੇ ਤੱਕ ਉਹਦੇ ਚੋਂ ਕੋਈ ਵੀ ਪੈਸਾ ਨਾ ਖਰਚਿਆ ਨਾ ਵਰਤਿਆ। ਮੋਦੀ ਸਾਹਿਬ ਨੇ ਬੜੇ ਵੱਡੇ ਐਲਾਨ ਕੀਤੇ ਹੈ ਕਿ ਇਹ ਸਿਰਫ ਫੌਰੀ ਰਾਹਤ ਲਈ ਬਾਰਾਂ ਸੋਲਾਂ ਸੌ ਕਰੋੜ ਰੁਪਈਆ ਦਿੱਤਾ, ਫੌਰੀ ਰਾਹਤ ਲਈ। ਉਸ ਤੋਂ ਬਿਨਾਂ ਉਹਨਾਂ ਨੇ ਕਿਹਾ ਕਿ ਜਿੰਨਾ ਫਸਲਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ ਜਾਂ ਹੋਰ ਜਿਹੜਾ ਸੂਬੇ ਦਾ ਇਨਫਰਾਸਟ੍ਰਕਚਰ ਹੈ ਉਹਨੂੰ ਜਿਹੜਾ ਨੁਕਸਾਨ ਹੋਇਆ, ਇੱਕ ਇੱਕ ਪੈਸੇ ਦੀ ਭਰਪਾਈ ਮੋਦੀ ਸਾਹਿਬ ਕਹਿ ਕੇ ਗਏ ਆ ਕਿ ਕਰਾਂਗੇ, ਇੱਕ ਇੱਕ ਪੈਸੇ ਦੀ ਭਰਪਾਈ ਕਰਾਂਗੇ। ਇੱਕ ਰੁਪਈਆ ਵੀ ਜਿਹੜਾ ਉਸ ਤੋਂ ਵੀ ਜ਼ਿਆਦਾ ਜਿੰਨਾ ਨੁਕਸਾਨ ਹੋਇਆ ਪੰਜਾਬ ਦਾ, ਪੰਜਾਬ ਦੇ ਸਾਡੇ ਭੈਣਾਂ ਭਰਾਵਾਂ ਦਾ ਜਿੰਨਾ ਨੁਕਸਾਨ ਹੋਇਆ, ਉਸ ਤੋਂ ਵੀ ਫਾਲਤੂ ਜਿਹੜਾ ਪੈਸਾ ਕੇਂਦਰ ਵੱਲੋਂ ਪੰਜਾਬ ਨੂੰ ਭੇਜਿਆ ਜਾਊਗਾ।
ਪਰ ਜਿਹੜੇ ਅੱਜ ਕਹਿੰਦੇ ਐ ਕਿ ਸੋਲਾਂ ਸੌ ਕਰੋੜ ਰੁਪਏ ਨਾਲ ਕੀ ਹੋਣਾ ਹੈ ਜੀ, ਉਹ ਭਰਾਓ ਜਿਹੜੇ ਸਾਡੇ ਮੈਂ ਦੇਖ ਰਿਹਾ ਪਿਛਲੇ ਸ਼ਾਮ ਤੋਂ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਮੰਤਰੀ ਸੰਤਰੀ ਸਾਰੇ ਕਿ ਅਸੀਂ ਵੀਹ ਹਜ਼ਾਰ ਕਰੋੜ ਮੰਗ ਰਹੇ ਸੀ, ਇਹ ਫੌਰੀ ਰਾਹਤ ਲਈ ਸੋਲਾਂ ਸੌ ਕਰੋੜ ਰੁਪਈਆ ਦਿੱਤਾ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜਿੰਨੇ ਵੀ ਸਾਡੇ ਮੰਤਰੀ ਪੰਜਾਬ ਦੇ ਜਾਂ ਮੁੱਖ ਮੰਤਰੀ ਸਾਹਿਬ ਨੂੰ ਕਿ ਭਾਈ ਸਾਹਿਬ, ਮੁੱਖ ਮੰਤਰੀ ਸਾਹਿਬ, ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ ਹੈ, ਅਜੇ ਤੱਕ ਆਪਾਂ ਸਿਰਫ ਇਕਹੱਤਰ ਕਰੋੜ ਰੁਪਈਆ ਜਾਰੀ ਕੀਤਾ ਹੈ। ਬਾਕੀ ਪੈਸੇ ਕਿਉਂ ਨਹੀਂ ਅਸੀਂ ਵਰਤ ਰਹੇ? ਕੀ ਪ੍ਰੋਬਲਮਸ ਨੇ, ਕੀ ਤਕਲੀਫ ਹੈ? ਬਾਰਾਂ ਹਜ਼ਾਰ ਕਰੋੜ ਰੁਪਈਏ ਨੂੰ ਵਰਤੋ ਨਾ, ਲੋਕਾਂ ਲਈ ਲਾਓ ਨਾ, ਔਰ ਆਪਾਂ ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਨਾ ਕਰੀਏ।